ਬਾਦਲ ਸਾਹਿਬ ਨੇ ਮੈਨੂੰ 3 ਵਾਰ ਜੇਲ੍ਹ ਭੇਜਿਆ, ਪਰਚੇ ਵੀ ਹੋਏ ਮੇਰੇ ਤੇ, ਕੁੱਟ ਵੀ ਮੇਰੇ ਤੇ ਬੜੀ ਪਈ।
ਪਰਚੇ ਪੁਰਚੇ ਵੀ ਹੋਏ? ਅੱਛਾ। ਅੱਛਾ, ਡਾਂਗਾ ਖਾਧੀਆਂ।
ਹਾਂ, ਮੇਰੇ ਬੈਕ ਦੇ ਵਿੱਚ ਹਾਲੇ ਵੀ ਦਰਦ ਹੁੰਦਾ ਹੈ।
ਆਦਮੀ ਮਾਰਦੇ ਸੀ ਕਿ ਬੀਬੀਆਂ ਹੁੰਦੀਆਂ ਸੀ ਪੁਲਿਸ ਵਾਲੀਆਂ?
ਆਦਮੀਆਂ ਨੇ ਮਾਰੇ ਮੇਰੇ ਵੈਨ ਬੈਕ ਦੇ ਉੱਤੇ ਜਿਵੇਂ ਸੱਟਾਂ ਵੱਜੀਆਂ। ਸਰ
ਪਹਿਲੀ ਵਾਰ ਜਦੋਂ ਕਿਸੇ ਨੇ ਕੋਈ ਡਾਂਗ ਮਾਰੀ ਜਾਂ ਥੱਪੜ ਮਾਰਿਆ ਸੀ ਪੁਲਿਸ ਵਾਲੇ ਨੇ?
ਤੇ ਅੱਗੋਂ ਦੋ ਵੀ ਮਾਰੇ ਸੀ।
ਅੱਛਾ, ਵਾਪਸ ਵੀ ਕਰਤੇ ਸੀ। ਇਹ ਕਿਹੜੇ ਸਾਲ ਦੀ ਗੱਲ ਹੈ?
ਹਰੇਕ ਸਾਲ ਹੀ ਕੋਟ ਆਏ ਨਹੀਂ ਹੈਗਾ ਵੀ ਉਹਨਾਂ ਨੇ ਮੈਨੂੰ ਹੁਣ ਜਿਵੇਂ ਜਿਹੜੇ ਮੈਂ ਦੀ ਡੀਐਸਪੀ ਦੀ ਗੱਲ ਕਰ ਰਹੀ ਆ, ਉਹ 150 ਜਣਾ ਸੀ, ਅਸੀਂ 7 ਜਣੀਆਂ ਸੀ, ਹਸਪਤਾਲ ਦਾਖਲ ਹੋਏ ਸੀਗੇ ਜਾ ਕੇ।
ਅੱਛਾ। ਹੂੰ
ਚੰਡੀਗੜ੍ਹ ਸਾਡੀਆਂ ਬਹੁਤ ਐਜੀਟੇਸ਼ਨਾਂ ਹੋਈਆਂ, ਮੇਰੇ ਜਿਵੇਂ ਅਥਰੂ ਗੈਸ ਸਿੱਟ ਦਿੰਦੇ ਸੀਗੇ, ਪਾਣੀ ਦੀਆਂ ਬੁਛਾੜਾਂ ਮਾਰਦੇ ਸੀਗੇ, ਹਨਾ।
ਹੂੰ ਹਾਂਜੀ।
3 ਸਾਲ ਲੜਨ ਤੋਂ ਬਾਅਦ ਫਿਰ ਬਾਦਲ ਸਾਹਿਬ ਨੇ ਮੈਨੂੰ ਆਪ ਬੁਲਾਇਆ।
ਹੂੰ
ਭੁੱਖ ਹੜਤਾਲ ਤੇ ਬੈਠੇ ਸੀ ਅਸੀਂ ਤੇ ਬੋਲਣ ਲੱਗੇ ਬਾਦਲ ਸਾਹਿਬ।
ਹੂੰ।
ਮੈਂ ਕਿਹਾ ਵੀ ਅੱਜ ਤਾਂ ਅਸੀਂ ਤੁਹਾਨੂੰ ਬੋਲਣ ਹੀ ਨਹੀਂ ਦੇਣਾ, ਕਾਹ ਤੋਂ ਬੋਲਦੇ ਹੋ?
ਅੱਛਾ, ਸਿੱਧਾ ਹੀ ਗੁੱਸਾ।
ਸਿੱਧਾ। ਹਾਂ, ਮੈਂ ਕਿਹਾ ਅਸੀਂ 3 ਸਾਲ ਹੋ ਗਏ ਲੜਦੀਆਂ ਨੂੰ, ਇਸ ਕਰਕੇ ਵੀ ਅਸੀਂ ਬੋਲਾਂਗੇ ਤੇ ਤੁਹਾਨੂੰ ਸੁਣਾਈਏ ਵੀ ਅਸੀਂ ਚਾਹੁੰਦੀਆਂ ਕੀ ਹੈ, ਤੇ ਅੱਜ ਵੀ ਤੁਹਾਨੂੰ ਸੁਣ ਕੇ ਮੁੜ ਜਾਂਗੇ, ਅਸੀਂ ਲੈਣ ਕੀ ਆਈਆਂ ਇੱਥੇ, ਤੁਸੀਂ ਚੁੱਪ ਰਹੋ।
ਅੱਛਾ। ਹੂੰ। ਬਿਲਕੁਲ ਠੀਕ। ਬਿਲਕੁਲ ਠੀਕ। ਇਹ ਕਹਿ ਸੀ ਉਹਨਾਂ ਨੂੰ।
ਮੈਂ ਹੀ ਕਿਹਾ, ਮੈਂ ਤੁਸੀਂ ਚੁੱਪ ਰਹੋ। ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਦੀ ਹਾਂ ਵੀ ਤੁਸੀਂ ਇਹ ਕਹਿੰਦੇ ਹੋ ਵੀ ਔਰਤਾਂ ਦਾ ਮਾਣ ਸਨਮਾਨ ਹੋਊਗਾ, ਕਿੱਥੇ ਮਾਣ ਸਨਮਾਨ ਹੈ? ਰੋਜ਼ ਮੇਰੇ ਕੁੱਟ ਪਈ, ਮੇਰੀਆਂ ਚੁੰਨੀਆਂ ਲਾਹੀਆਂ, ਮੇਰੇ ਥਾਣੇ ਕਚਹਿਰੀਆਂ ਪਰਚੇ, ਕੀ ਕੁਛ ਨਹੀਂ ਮੇਰੇ ਨਾਲ ਕੀਤਾ।
ਹੂੰ।
ਤੁਸੀਂ ਦੱਸੋ ਤੁਹਾਡੀ ਕੀ ਜ਼ਿੰਮੇਵਾਰੀ ਹੈ ਸਾਡੇ ਪ੍ਰਤੀ?
ਬਿਲਕੁਲ ਠੀਕ ਹੈ।
ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ, ਠੀਕ ਹੈ। ਫਿਰ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਕਿਹਾ ਵੀ ਅੱਜ ਤੋਂ ਬਾਅਦ
ਹੂੰ
ਤੈਨੂੰ ਕਦੇ ਵੀ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਸਿੱਧਾ ਤੁਸੀਂ ਮੇਰੇ ਕੋਲ ਆਉਣਾ, ਮੈਨੂੰ ਆਪਦੀ ਮੰਗ ਦੱਸਣੀ ਹੈ, ਮੰਗ ਤੋਂ ਬਾਅਦ ਜੇ ਤੁਹਾਡੀ ਮੰਗ ਪੂਰੀ ਨਹੀਂ ਮੈਂ ਕਰੂੰਗਾ ਫਿਰ ਤੁਸੀਂ ਜਿਹੜਾ ਕੁਛ ਮਰਜ਼ੀ ਕਰਿਓ।
ਹੂੰ। ਅੱਛਾ।
ਤੇ ਬਸ ਉਸ ਦਿਨ ਤੋਂ ਬਾਅਦ 7 ਸਾਲ ਬਾਅਦ ਸਰਕਾਰ ਰਹੀ, ਮੈਨੂੰ ਇੱਕ ਦਿਨ ਧਰਨੇ ਦੀ ਲੋੜ ਨਹੀਂ ਪਈ ਸੀ।
ਕੈਪਟਨ ਵੀ ਠੀਕ ਰਹੇ ਨੇ ਤੁਹਾਡੇ ਮਹਿਕਮੇ ਲਈ?
ਹਾਂ, ਉਹ ਕੈਪਟਨ ਤਾਂ ਸੁਣਦੇ ਹੀ ਨਹੀਂ ਸੀ ਕਿਸੇ।
ਜਾਂ ਹੁਣ ਗੱਲ ਕਰ ਲਈਏ 17 ਤੋਂ 22 ਜਦੋਂ ਰਹੇ ਨੇ,
ਹਾਂ, ਨਹੀਂ, ਉਹ ਸੁਣਦੇ ਹੀ ਨਹੀਂ ਸੀ। ਉਹਨਾਂ ਨੇ ਤਾਂ ਸਾਡੇ ਨਾਲ ਬਹੁਤ ਬੁਰਾ ਕੀਤਾ ਨਾ। ਮੈਡੀਕਲ ਲੀਵ ਪੂਰੇ ਇੰਡੀਆ 'ਚ ਕਿਤੇ ਨਹੀਂ ਮਿਲਦੀ, ਪੰਜਾਬ ਦੀ ਆਂਗਣਵਾੜੀ ਵਰਕਰ ਨੂੰ ਮਿਲਦੀ ਹੈ। ਇਹ ਬਾਦਲ ਸਾਹਿਬ ਦੀ ਦੇਣ ਹੈ। ਬਾਦਲ ਸਾਹਿਬ ਨੇ ਮੈਨੂੰ 3 ਵਾਰ ਜੇਲ੍ਹ ਭੇਜਿਆ, ਪਰਚੇ ਵੀ ਹੋਏ ਮੇਰੇ ਤੇ, ਕੁੱਟ ਵੀ ਮੇਰੇ ਤੇ ਬੜੀ ਪਈ।
ਪਰਚੇ ਪੁਰਚੇ ਵੀ ਹੋਏ? ਅੱਛਾ। ਅੱਛਾ, ਡਾਂਗਾ ਖਾਧੀਆਂ।
ਹਾਂ, ਮੇਰੇ ਬੈਕ ਦੇ ਵਿੱਚ ਹਾਲੇ ਵੀ ਦਰਦ ਹੁੰਦਾ ਹੈ।
ਆਦਮੀ ਮਾਰਦੇ ਸੀ ਕਿ ਬੀਬੀਆਂ ਹੁੰਦੀਆਂ ਸੀ ਪੁਲਿਸ ਵਾਲੀਆਂ?
ਆਦਮੀਆਂ ਨੇ ਮਾਰੇ ਮੇਰੇ ਵੈਨ ਬੈਕ ਦੇ ਉੱਤੇ ਜਿਵੇਂ ਸੱਟਾਂ ਵੱਜੀਆਂ। ਉੱਥੇ ਬਠਿੰਡੇ ਹੁੰਦੀਆਂ ਸੀ, ਬਠਿੰਡੇ ਸੀਗਾ ਇੱਕ ਪ੍ਰੋਗਰਾਮ ਬਾਦਲ ਸਾਹਿਬ ਦਾ, ਅਸੀਂ ਨਾਅਰੇ ਲਾਤੇ ਸੀ ਉਹਦੇ 'ਚ।
ਹੂੰ, ਮੈਂ ਚੀਕਾਂ ਵੱਜੀਆਂ ਹੈ। ਹੂੰ। ਅੱਛਾ।
ਤੇ ਫਿਰ ਉੱਥੇ ਉਹ ਪੁਲਿਸ ਨੇ ਦੇਖੇ ਨਹੀਂ ਵੀ
ਕੌਣ ਆਦਮੀ ਕੌਣ ਜਨਾਨੀ?
ਉਹਨਾਂ ਨੇ ਜਾਣੀ ਕਿ ਬਹੁਤ ਮਾਰਿਆ ਸੀਗਾ।
ਉਦੋਂ ਕਦੀ ਲੱਗਦਾ ਸੀ ਯਾਰ ਕਿੱਥੇ ਚੱਕਰਾਂ 'ਚ ਪੈ ਗਈ, ਡਾਂਗਾ ਖਾਂਦੀ ਫਿਰਦੀ ਆ?
ਕਦੇ ਕਦੇ ਵੀ ਨਹੀਂ ਲੱਗਦਾ ਸੀ, ਕਦੇ ਵੀ ਨਹੀਂ ਲੱਗਦਾ। ਬੜਾ ਬੜਾ ਗੁੱਡ ਫੀਲ ਹੁੰਦਾ ਸੀਗਾ ਵੀ ਮੈਂ ਸੋਸ਼ਲ ਕਾਜ਼ ਲਈ ਲੜ ਰਹੀ ਹਾਂ।
ਅੱਛਾ।
ਮੈਨੂੰ ਨਹੀਂ ਕਦੇ, ਮੈਂ ਕਦੇ ਆਏ ਮੈਂ ਮਹਿਸੂਸ ਹੀ ਨਹੀਂ ਕੀਤਾ ਸੀ ਕਦੇ। ਫਿਰ
ਪਹਿਲੀ ਵਾਰ ਜਦੋਂ ਕਿਸੇ ਨੇ ਕੋਈ ਡਾਂਗ ਮਾਰੀ ਹੈ, ਥੱਪੜ ਮਾਰਿਆ ਸੀ ਪੁਲਿਸ ਵਾਲੇ ਨੇ?
ਅੱਗੋਂ ਦੋ ਵੀ ਮਾਰੇ ਸੀ।
ਅੱਛਾ, ਵਾਪਸ ਵੀ ਕਰਤੇ ਸੀ। ਇਹ ਕਿਹੜੇ ਸਾਲ ਦੀ ਗੱਲ ਹੈ?
ਹਰੇਕ ਸਾਲ ਹੀ।
ਅੱਛਾ।
ਕੋਟ ਆਏ ਨਹੀਂ ਹੈਗਾ ਵੀ ਉਹਨਾਂ ਨੇ ਮੈਨੂੰ ਹੁਣ ਜਿਵੇਂ ਜਿਹੜੇ ਮੈਂ ਦੀ ਡੀਐਸਪੀ ਦੀ ਗੱਲ ਕਰ ਰਹੀ ਆ, ਉਹ 150 ਜਣਾ ਸੀ, ਅਸੀਂ 7 ਜਣੀਆਂ ਸੀ, ਹਸਪਤਾਲ ਦਾਖਲ ਹੋਏ ਸੀਗੇ ਜਾ ਕੇ।
ਹੂੰ। ਅੱਛਾ।
ਤੇ ਇੱਥੇ
ਨਾਮ ਡੀਐਸਪੀ ਦਾ ਯਾਦ ਹੈ ਕਿਹੜਾ ਸੀ?
ਉਹ ਮੈਂ ਲੈਣਾ ਨਹੀਂ ਯਾਦ।
ਅੱਛਾ, ਹੈ ਕਿ ਰਿਟਾਇਰ ਹੋ ਗਏ ਹਲੇ?
ਤੇ ਇੱਥੇ ਉਹ ਰਿਟਾਇਰ ਹੋ ਗਏ।
ਅੱਛਾ।
ਇੱਥੇ 34 ਚ ਹੀ ਹਿਊਮਨ ਰਾਈਟਸ ਦਾ ਕਮਿਸ਼ਨ ਦਾ ਆਫਿਸ ਸੀ, ਹਾਂ।
ਮਨੁੱਖੀ ਅਧਿਕਾਰ ਦਾ, ਹਾਂ।
ਤੇ ਇੱਥੇ ਸਾਡੀ ਅਪੀਲ ਲੱਗੀ ਉਸ ਲੜਾਈ ਦੀ, ਤੇ ਪੁਲਿਸ ਨੇ ਇੱਥੇ ਆ ਕੇ ਸਟੇਟਮੈਂਟ ਦਿੱਤੀ ਵੀ ਇਹਨਾਂ ਨੇ ਸਾਨੂੰ ਮਾਰਿਆ।
ਅੱਛਾ।
ਉਹ ਕਹਿੰਦੇ ਸ਼ਰਮ ਨਾਲ ਮਰ ਜਾਓ
ਹੂੰ, ਵੀ ਸੱਤ ਜਨਾਨੀਆਂ ਤੋਂ ਕੁਟਾਈ ਖਾਧੀ ਹੈ।
ਵੀ ਤੁਸੀਂ 150 ਜਣਾ, ਇਹ 7, ਇਹ ਤੁਹਾਨੂੰ ਕਿਵੇਂ ਕੁੱਟ ਗਈਆਂ, ਹਨਾ, ਵੀ ਇਹ ਸੰਭਵ ਨਹੀਂ।
ਹਾਂ, ਬਿਲਕੁਲ ਠੀਕ ਹੈ।
ਪਰ ਮੈਂ ਦੱਸਦੀ ਆ ਵੀ ਪਤਾ ਨਹੀਂ ਕਿੱਥੋਂ ਜੋਸ਼ ਆ ਜਾਂਦਾ ਸੀ, ਕੀ ਹੁੰਦਾ ਸੀਗਾ, ਜੇ ਕਿਸੇ ਪੁਲਿਸ ਵਾਲੀ ਜਨਾਨੀ ਦੀ ਗੁੱਤ ਹੱਥ ਚ ਆਈ ਤੇ ਫੜ ਕੇ ਠੋਕ ਦਿਓ, ਠੀਕ ਹੈ।
ਹੂੰ। ਅੱਛਾ। ਠੀਕ ਹੈ, ਵੀ ਪਰਚਾ ਪਊਗਾ, ਜੇਲ੍ਹ ਜਾਊਂਗੀਆਂ, ਬੱਚੇ ਦਾ ਕੀ ਹੋਊਗਾ, ਕੁਝ ਨਹੀਂ ਹੁੰਦਾ ਸੀ ਦਿਮਾਗ 'ਚ ਉਦੋਂ?
ਆਏ ਨਹੀਂ ਹੁੰਦਾ ਸੀ ਗਊ ਵੀ, ਹਾਂ ਵੀ ਨਹੀਂ, ਕੁਛ ਵੀ ਨਹੀਂ ਹੁੰਦਾ ਸੀਗਾ।
ਹੂੰ।
ਤੇ ਵੀ ਅਸੀਂ ਕਿਹੜਾ ਵੀ ਸੀਲ ਗਊਆਂ ਹੈਗੀਆਂ ਵੀ ਸਾਨੂੰ ਇਹ ਕੁੱਟ ਕੇ ਲੰਘ ਜਾਣਗੇ, ਹਨਾ। ਅੱਛਾ, ਚੰਡੀਗੜ੍ਹ ਵਾ ਮੇਰੇ ਆ ਦੇਖੋ ਟਾਂਕੇ ਲੱਗੇ ਹੋਏ ਆ ਮੇਰੇ ਬਾਂਹ ਦੇ ਉੱਤੇ।
ਬਿਲਕੁਲ। ਅੱਛਾ।
ਚੰਡੀਗੜ੍ਹ ਸਾਡੀਆਂ ਬਹੁਤ ਐਜੀਟੇਸ਼ਨਾਂ ਹੋਈਆਂ, ਮੇਰੇ ਜਿਵੇਂ ਅਥਰੂ ਗੈਸ ਸਿੱਟ ਦਿੰਦੇ ਸੀਗੇ, ਪਾਣੀ ਦੀਆਂ ਬੁਛਾੜਾਂ ਮਾਰਦੇ ਸੀਗੇ, ਹਨਾ।
ਹੂੰ, ਹਾਂਜੀ ਹਾਂਜੀ।
ਤੇ ਬਹੁਤ ਚੰਡੀਗੜ੍ਹ ਪੁਲਿਸ ਦੇ ਵੀ ਅਸੀਂ, ਹਾਂ, ਇਹਨਾਂ ਦੀਆਂ ਅਸੀਂ ਉਹ ਡਾਂਗਾ ਖੋਹ ਕੇ ਲੈ ਜਾਂਦੀਆਂ ਸੀ।
ਮਤਲਬ ਸੰਘਰਸ਼ ਤੁਹਾਡੇ ਸਰੀਰ ਤੇ ਝਲਕਦਾ ਕਿਤੇ ਨਾ ਕਿਤੇ, ਸੱਟਾਂ ਹੈਗੀਆਂ। ਹਾਂ।
ਇਹਨਾਂ ਦੇ ਜਿਹੜੇ ਉਹ ਫੜੇ ਹੁੰਦੇ ਆ ਕੱਚ ਜਿਹੇ ਦੇ ਸ਼ੀਲਡਾਂ ਜਿਹੀਆਂ, ਅਸੀਂ ਉਹ ਇਹ ਮਗਰ, ਹਾਂ ਸੇਫ ਗਾਰਡ, ਇਹ ਮਗਰ ਮਗਰ ਤੁਰੇ ਫਿਰਦੇ ਰਹਿੰਦੇ, ਮੈਡਮ ਹੁਣ ਤਾਂ ਧਰਨਾ ਮੁੱਕ ਗਿਆ, ਸਾਡੀਆਂ ਮੋੜ ਜਾਓ, ਅਸੀਂ ਜਮ੍ਹਾਂ ਕਰਾਉਣੀਆਂ ਜਾ ਕੇ।
ਹਾਂ, ਸ਼ੀਲਡਾਂ ਜੀ, ਸੇਫ ਗਾਰਡ ਕਹਿੰਦੇ ਉਹਨੂੰ। ਹਾਂ। ਅੱਛਾ। ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਬਾਦਲ ਸਾਹਿਬ ਉਹਨਾਂ ਨੇ ਤਿੰਨ ਵਾਰ ਜੇਲ੍ਹ ਭੇਜਿਆ, ਫਿਰ ਵੀ ਹਰਗੋਬਿੰਦ ਕੌਰ ਉਹਨਾਂ ਦੀ ਪਾਰਟੀ 'ਚ ਜਾਂਦੀ ਹੈ।
ਹਾਂ, ਉਹਦਾ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਉਂ ਜਾਂਦੀ ਹਾਂ ਮੈਂ।
ਹਾਂ। ਹਾਂ।
ਤੇ 3 ਸਾਲ ਲੜਨ ਤੋਂ ਬਾਅਦ ਫਿਰ ਬਾਦਲ ਸਾਹਿਬ ਨੇ ਮੈਨੂੰ ਆਪ ਬੁਲਾਇਆ।
ਹੂੰ।
ਭੁੱਖ ਹੜਤਾਲ ਤੇ ਬੈਠੇ ਸੀ ਅਸੀਂ, ਤੇ ਮੈਂ, ਹਾਂਜੀ ਹਾਂ, ਮੁੱਖ ਮੰਤਰੀ ਸੀਗੇ, 2010 ਦੀ ਗੱਲ ਹੈ।
ਮੁੱਖ ਮੰਤਰੀ ਸੀ ਉਦੋਂ ਬਾਦਲ ਸਾਹਿਬ? ਅੱਛਾ, 10 ਦੀ ਗੱਲ ਹੈ, ਠੀਕ ਹੈ।
ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਹੁਣ ਬੀਬੀ ਨੂੰ ਬੁਲਾ ਕੇ ਲਿਆਓ।
ਅੱਛਾ।
ਤੇ ਫਿਰ ਮੈਨੂੰ ਬੈਠ ਕੇ ਅਸੀਂ ਬਠਿੰਡੇ ਮੀਟਿੰਗ ਕੀਤੀ ਪਹਿਲੀ ਵਾਰੀ, ਤੇ ਉਹ ਬੈਠ ਕੇ ਜਦੋਂ ਗੱਲਬਾਤ ਸ਼ੁਰੂ ਹੋਈ ਤੇ ਬੋਲਣ ਲੱਗੇ ਬਾਦਲ ਸਾਹਿਬ।
ਹੂੰ। ਹੂੰ।
ਮੈਂ ਕਿਹਾ ਵੀ ਅੱਜ ਤਾਂ ਅਸੀਂ ਤੁਹਾਨੂੰ ਬੋਲਣ ਹੀ ਨਹੀਂ ਦੇਣਾ, ਕਾਹ ਤੋਂ ਬੋਲਦੇ ਹੋ ਸਿੱਧਾ?
ਅੱਛਾ, ਸਿੱਧਾ ਹੀ ਗੁੱਸਾ?
ਹਾਂ, ਮੈਂ ਕਿਹਾ ਵੀ ਅਸੀਂ 3 ਸਾਲ ਹੋ ਗਏ ਲੜਦੀਆਂ ਨੂੰ, ਇਸ ਕਰਕੇ ਵੀ ਅਸੀਂ ਬੋਲਾਂਗੇ ਤੇ ਤੁਹਾਨੂੰ ਸੁਣਾਈਏ ਵੀ ਅਸੀਂ ਚਾਹੁੰਦੀਆਂ ਕੀ ਹੈ, ਤੇ ਅੱਜ ਵੀ ਤੁਹਾਨੂੰ ਸੁਣ ਕੇ ਮੁੜ ਜਾਂਗੇ, ਅਸੀਂ ਲੈਣ ਕੀ ਆਈਆਂ ਇੱਥੇ, ਤੁਸੀਂ ਚੁੱਪ ਰਹੋ।
ਅੱਛਾ। ਹੂੰ। ਬਿਲਕੁਲ ਠੀਕ। ਬਿਲਕੁਲ ਠੀਕ ਹੈ। ਇਹ ਕਹਿ ਸੀ ਉਹਨਾਂ ਨੂੰ।
ਮੈਂ ਹੀ ਕਿਹਾ, ਮੈਂ ਤੁਸੀਂ ਚੁੱਪ ਰਹੋ।
ਅੱਛਾ, ਠੀਕ ਹੈ, ਉਂਗਲ ਖੜੀ ਸੀ ਹੈ।
ਮੈਂ ਕਿਹਾ ਵੀ ਤੁਸੀਂ ਚੁੱਪ ਰਹੋ, ਤੁਸੀਂ ਸੁਣੋਗੇ ਮੈਂ ਬੋਲੂੰਗੀ।
ਅੱਛਾ। ਹੂੰ। ਹੋਰ ਵੀ ਅਫਸਰ ਖੜੇ ਹੋਣੇ, ਦੇਖਦੇ ਹੋਣੇ ਵੀ ਇਹ ਕਰ ਕੀ ਰਹੀ ਹੈ।
ਸਾਰੇ ਖੜੇ ਸੀ, ਐਸਐਸਪੀ ਨੌਨਿਹਾਲ ਸਿੰਘ ਸੀਗੇ ਤੇ ਰਾਹੁਲ ਜੀ ਸੀਗੇ ਆਪਣੇ, ਰਾਹੁਲ ਕੁਮਾਰ ਡੀਸੀ।
ਹੈਂ? ਹਾਂ। ਅੱਛਾ। ਅੱਛਾ।
ਤੇ ਉਹ ਹੈਰਾਨ ਵੀ ਇੱਕ ਲੇਡੀ ਵੀ, ਉਹ ਵੀ ਆਂਗਣਵਾੜੀ ਵਰਕਰ ਹੋਵੇ, ਹਨਾ।
ਹੂੰ। ਉਹ ਵੀ ਉਹਨਾਂ ਭਾਣੇ ਇੱਕ ਪੇਂਡੂ ਔਰਤ ਹੈ ਉਹਨਾਂ ਭਾਣੇ ਤਾਂ। ਹਾਂ।
ਹਾਂ, ਨਹੀਂ, ਐਂ ਤਾਂ ਮੈਂ ਜਾਣਦੇ ਸੀਗੇ ਉਹ, ਤੇ ਵੀ ਇੱਕ ਸੀਐਮ ਨੂੰ ਇਦਾਂ ਕਰਕੇ ਕਰੀਏ।
ਅੱਛਾ। ਉਂਗਲ ਖੜੀ ਕਰਕੇ ਗੱਲ ਕਰ ਰਹੀ ਹੈ।
ਹਾਂ, ਫਿਰ ਉਹ ਨਹੀਂ, ਬਾਦਲ ਸਾਹਿਬ ਬਹੁਤ ਜਾਣੀ ਕਿ ਕਹਿ ਲਓ ਵੀ ਸੁਲਝੇ ਹੋਏ ਲੀਡਰ ਸੀ, ਬਹੁਤ ਹਲੀਮੀ ਸੀ।
ਹਲੀਮੀ ਤਾਂ ਸੀ ਉਹਨਾਂ 'ਚ। ਹੂੰ।
ਉਹ ਉੱਥੇ ਚੁੱਪ ਕਰ ਗਏ, ਕਹਿੰਦੇ ਨਾ ਬੀਬਾ ਜੀ ਕੋਈ ਗੱਲ ਨਹੀਂ, ਮੈਂ ਨਹੀਂ ਬੋਲਦਾ, ਤੁਸੀਂ ਬੋਲੋ।
ਜੀ। ਹੂੰ।
ਮੈਂ ਉਹਨਾਂ ਨੂੰ ਪਹਿਲੀ ਗੱਲ ਇਹ ਕਹੀ ਵੀ ਲੜਾਈ ਤਾਂ ਸਾਡੀ ਇਹ ਹੈਗੀ ਵੀ ਤਨਖਾਹਾਂ ਮਿਲਣ ਸਾਨੂੰ ਜਾਂ ਭੱਤੇ ਜਾਂ ਜਿਹੜਾ ਕੁਝ ਵੀ ਮਿਲੇ, ਪਰ ਮੈਂ ਕੋਈ ਮੰਗ ਨਹੀਂ ਕਰਦੀ। ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਦੀ ਹਾਂ ਵੀ ਤੁਸੀਂ ਇਹ ਕਹਿੰਦੇ ਹੋ ਵੀ ਔਰਤਾਂ ਦਾ ਮਾਣ ਸਨਮਾਨ ਹੋਊਗਾ, ਕਿੱਥੇ ਮਾਣ ਸਨਮਾਨ ਹੈ? ਰੋਜ਼ ਮੇਰੇ ਕੁੱਟ ਪਈ, ਮੇਰੀਆਂ ਚੁੰਨੀਆਂ ਲਾਹੀਆਂ, ਮੇਰੇ ਥਾਣੇ ਕਚਹਿਰੀਆਂ ਪਰਚੇ, ਕੀ ਕੁਛ ਨਹੀਂ ਮੇਰੇ ਨਾਲ ਕੀਤਾ।
ਹੂੰ।
ਤੁਸੀਂ ਦੱਸੋ ਤੁਹਾਡੀ ਕੀ ਜ਼ਿੰਮੇਵਾਰੀ ਹੈ ਸਾਡੇ ਪ੍ਰਤੀ, ਮੈਨੂੰ ਜਵਾਬ ਚਾਹੀਦਾ।
ਬਿਲਕੁਲ ਠੀਕ ਹੈ। ਹੂੰ
ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ, ਠੀਕ ਹੈ।
ਹੂੰ
ਫਿਰ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਕਿਹਾ ਵੀ ਅੱਜ ਤੋਂ ਬਾਅਦ
ਹੂੰ
ਤੈਨੂੰ ਕਦੇ ਵੀ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਸਿੱਧਾ ਤੁਸੀਂ ਮੇਰੇ ਕੋਲ ਆਉਣਾ, ਮੈਨੂੰ ਆਪਦੀ ਮੰਗ ਦੱਸਣੀ ਹੈ, ਮੰਗ ਤੋਂ ਬਾਅਦ ਜੇ ਤੁਹਾਡੀ ਮੰਗ ਪੂਰੀ ਨਹੀਂ ਮੈਂ ਕਰੂੰਗਾ ਫਿਰ ਤੁਸੀਂ ਜਿਹੜਾ ਕੁਛ ਮਰਜ਼ੀ ਕਰਿਓ।
ਹੂੰ। ਅੱਛਾ।
ਤੇ ਬਸ ਉਸ ਦਿਨ ਤੋਂ ਬਾਅਦ 7 ਸਾਲ ਬਾਅਦ ਸਰਕਾਰ ਰਹੀ, ਮੈਨੂੰ ਇੱਕ ਦਿਨ ਧਰਨੇ ਦੀ ਲੋੜ ਨਹੀਂ ਪਈ ਸੀ।
ਵਾਕਈ ਕੰਮ ਹੋ ਜਾਂਦਾ ਸੀ?
ਸਾਰੇ ਟੋਟਲ ਇਹੋ ਜਿਹੇ ਇਹੋ ਜਿਹੇ ਕੰਮ ਬਾਦਲ ਸਾਹਿਬ ਨੇ ਸਾਡੇ ਕੀਤੇ ਵੀ ਇੰਡੀਆ ਦੇ ਵਿੱਚ ਉਹ ਅੱਜ ਵੀ ਆਂਗਣਵਾੜੀ ਵਰਕਰ, ਹਾਲਾਂਕਿ ਹੁਣ ਤਾਂ ਇਹਨਾਂ ਨੇ ਖੋਹ ਲਏ ਸਾਡੇ ਕੋਲੋਂ ਉਹ, ਪਰ ਉਹ ਪੂਰੇ।
ਹੂੰ। ਕਿਹਨਾਂ ਨੇ, ਝਾੜੂ ਵਾਲੇ ਨੇ ਕਿ ਕਾਂਗਰਸ ਨੇ?
ਹਾਂ, ਝਾੜੂ ਨੇ।
ਅੱਛਾ।
ਕਾਂਗਰਸ ਨੇ ਉਹਨਾਂ ਸਾਡੇ ਤੇ ਹਮਲਾ ਨਹੀਂ ਕੀਤਾ ਸੀਗਾ।
ਪਰ ਕੈਪਟਨ ਵੀ ਠੀਕ ਰਹੇ ਨੇ ਤੁਹਾਡੇ ਮਹਿਕਮੇ ਲਈ?
ਹਾਂ, ਉਹ ਕੈਪਟਨ ਤਾਂ ਸੁਣਦੇ ਹੀ ਨਹੀਂ ਸੀ ਨਾ ਕਿਸੇ।
ਜਾਂ ਹੁਣ ਗੱਲ ਕਰ ਲਈਏ 17 ਤੋਂ 22 ਜਦੋਂ ਰਹੇ ਨੇ।
ਹਾਂ, ਨਹੀਂ, ਉਹ ਸੁਣਦੇ ਹੀ ਨਹੀਂ ਸੀ। ਉਹਨਾਂ ਨੇ ਤਾਂ ਸਾਡੇ ਨਾਲ ਬਹੁਤ ਬੁਰਾ ਕੀਤਾ ਨਾ। ਇਹ ਕਹਿ ਲਓ ਵੀ ਬੱਚੇ ਉਹਨਾਂ ਨੇ ਆਂਗਣਵਾੜੀ, ਅਸੀਂ 5 ਸਾਲ ਲੜਦੀਆਂ ਰਹੀਆਂ ਕੈਪਟਨ ਦੇ ਖਿਲਾਫ, ਉਹਨੇ ਬੱਚੇ ਆਂਗਣਵਾੜੀਆਂ ਦੇ ਫੇਰ ਚੱਕ ਲਏ ਸੀ।
ਹੂੰ
ਪਹਿਲਾਂ ਵੀ ਉਹਨੇ ਇਹੀ ਕੰਮ ਕੀਤਾ ਸੀ, ਸਕੂਲਾਂ 'ਚ ਬੱਚੇ ਬਹਾਤੇ, ਦੂਜੀ ਵਾਰੀ ਫੇਰ ਉਹਨਾਂ ਨੇ ਇਹੀ ਕੀਤਾ।
ਹੂੰ
ਤੇ ਮੈਂ ਜਿਹੜੀ ਬਾਦਲ ਸਾਹਿਬ ਦੀ ਗੱਲ ਕਰਦੀ ਸੀਗੀ ਵੀ ਜਿਹੜੀ ਵੀ ਮੰਗ ਮੈਂ ਲਿਖ ਕੇ ਜਾਂਦੀ, ਤੁਸੀਂ ਹੈਰਾਨ ਹੋਵੋਗੇ ਵੀ ਪਹਿਲੀ ਗੱਲ ਤਾਂ ਮੇਰਾ ਮੰਗ ਪੱਤਰ ਹੀ ਬੜਾ ਬਹੁਤ ਵਧੀਆ ਹੁੰਦਾ ਸੀ।
ਹੂੰ।
ਜਿਹੜੀਆਂ ਮੰਗਾਂ Punjab ਸਰਕਾਰ ਨੇ ਪੂਰੀਆਂ ਕਰਨੀਆਂ ਮੈਂ ਉਹ ਲਿਖਣੀਆਂ, ਜਿਹੜੀਆਂ ਸੈਂਟਰ ਨੇ ਪੂਰੀਆਂ ਕਰਨੀਆਂ ਮੈਂ ਉਹ ਲਿਖਣੀਆਂ, ਜਿਹੜੀਆਂ ਡਾਇਰੈਕਟਰ ਨੇ ਕਰਨੀਆਂ, ਮੈਂ ਹਰ ਬੰਦੇ ਦੇ ਲੈਵਲ ਦੀ ਮੰਗ ਲਿਖਦੀ ਸੀ।
ਕਲੀਅਰ ਕਰ ਦਿੰਦੇ ਤੁਸੀਂ ਉਹਦੇ 'ਚ ਵੀ ਇਹ ਕਿਹੜੇ ਅਫਸਰ ਦਾ ਕੰਮ ਹੈ, ਕਿਹੜੇ ਮਹਿਕਮੇ ਦਾ।
ਹਾਂਜੀ, ਕਲੀਅਰ।
ਅੱਛਾ, ਅਫਸਰ ਦਾ, ਹਾਂ।
ਹਾਂਜੀ ਹਾਂ। ਤੇ ਬਾਦਲ ਸਾਹਿਬ ਨੇ ਚੁੱਪ ਕਰਕੇ ਬੈਠ ਜਾਣਾ ਜਦੋਂ ਸਾਡੀ ਮੀਟਿੰਗ ਹੁੰਦੀ, ਚੇਅਰ ਕਰਦੇ ਮੀਟਿੰਗ ਨੂੰ ਉਹ, ਇੱਧਰ ਮੈਂ ਬੈਠਦੀ, ਇੱਧਰ ਅਫਸਰ ਬੈਠਦੇ, ਉਹਨਾਂ ਨੇ ਚੁੱਪ ਕਰਕੇ ਸੁਣੀ ਜਾਣਾ।
ਹੂੰ ਹੂੰ।
ਅਫਸਰਾਂ ਨੂੰ ਇਹ ਕਹਿੰਦੇ ਵੀ ਬੀਬੀ ਜਿਹੜਾ ਕੁਝ ਕਹਿੰਦੀ ਹੈ ਕਰੀ ਚੱਲੋ।
ਠੀਕ ਹੈ।